ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜਗਰਾਉਂ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਹੈ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ, ਇੱਕ ਤਾਂ ਜੀ ਵੱਛੀ ਗੱਭਣ ਆ, ਤਿੰਨ ਗਾਈਆਂ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਪਾਲ ਸਿੰਘ, ਪਿੰਡ ਕੋਠੇ ਖਜੂਰਾ, ਸ਼ਹਿਰ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
9774988283।
ਠੀਕ ਹੈ, ਜਿਹੜੀ ਪਹਿਲਾਂ ਆਪਾਂ ਪੰਜ ਨਗਾਂ ਦੀ ਵੀਡੀਓ ਪਾਈ, ਵਿਕ ਗਿਆ ਮਾਲ ਜੀ?
ਹਾਂਜੀ ਵੀਰੇ, ਵਿਕ ਗਿਆ ਜੀ।
ਠੀਕ ਹੈ ਬਾਈ, ਇੱਕ ਨੰਬਰ ਵੱਛੀ ਤੋਂ ਸ਼ੁਰੂ ਕਰ ਲੈਂਦੇ ਆ। ਉਮਰ ਕਿੰਨੀ ਆ ਜੀ ਇਹਦੀ?
ਉਮਰ ਵੀਰੇ ਇਹਦੀ ਹੈਗੀ ਆ 2.5 ਸਾਲ ਦੀ।
ਦੰਦੋਂ ਜੀ?
ਚਾਰ ਦੰਦ ਆ ਜੀ।
ਮੂੰਹ ਤੋਂ ਚਾਰ ਦੰਦ ਆ। ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ 6.5 ਮਹੀਨੇ ਦੀ ਗੱਭਣ ਆ ਵੀਰੇ ਇਹ।
ਗੱਭਣ ਚੈੱਕ, ਠੀਕ ਆ ਜੀ। ਤੇ ਆਪ ਕਿਹੜੇ ਸੀਮਨ ਦੀ ਆ ਜੀ ਇਹ?
ਇਹ ਡੈਨਮਾਰਕ ਦੀ ਹੈ ਜੀ।
ਠੀਕ ਹੈ, ਜਿਹੜਾ ਅੱਗੇ ਸੀਮਨ ਲੱਗਿਆ, ਕਿਹੜਾ ਲੱਗਿਆ ਜੀ?
ABS ਦਾ ਲੱਗਿਆ ਵੀਰੇ।
ABS ਦਾ ਲੱਗਿਆ, ਠੀਕ ਹੈ। ਮਦਰ ਮਿਲਕ ਰਿਕਾਰਡ ਬਈ ਇਹਦਾ?
ਮਦਰ ਮਿਲਕ ਰਿਕਾਰਡ ਵੀਰੇ ਸੀਗਾ ਇਹਦਾ, ਮੰਨ ਕੇ ਚਲੋ 35 ਕਿਲੋ ਜੀ।
ਠੀਕ ਹੈ ਜੀ। ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਵੀਰੇ ਆਪਣਾ ਡਾਕਟਰ ਨਾਲ ਲੈ ਕੇ ਆ ਬਈ।
ਠੀਕ ਹੈ ਜੀ, ਚੈੱਕ ਕਰਾ ਕੇ ਲੈ ਜੇ।
ਜੀ ਵੀਰੇ। ਹਾਂਜੀ।
ਤੇ ਸ਼ਾਖ ਤਾਂ ਨਹੀਂ ਕੋਈ ਫੋਟ ਸ਼ਾਖ?
ਨਹੀਂ ਨਹੀਂ ਵੀਰੇ, ਨਹੀਂ।
ਚਾਰ ਹੀ ਥਣ ਆ, ਝੋਲੀ ਬਹੁਤ ਚੰਗੀ ਹੈ ਕਰਮ ਵਾਲੀ ਦੀ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ ਜੀ। ਬਾਕੀ 6.5 ਮਹੀਨੇ, ਤੋਰ ਕੇ ਦਿਖਾ ਦੀ ਵੀਰ, 6.5 ਮਹੀਨੇ ਦੀ ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ, ਆਪ ਡੈਨਮਾਰਕਾ ਦੀ ਆ, ABS ਦਾ ਮਗਰ ਸੀਮਨ ਲੱਗਿਆ ਵਾ, ਚੰਗਾ ਬਾਡੀ ਸਟਰਕਚਰ, ਹਜੇ ਬੱਚਾ ਹੀ ਆ ਜੀ ਤੇ ਕੱਦ ਕਾਠ ਪੂਰਾ ਚੰਗਾ। ਦੁੱਧ ਇਹ ਵੀ ਚੰਗਾ ਪਾਊਗੀ ਜੀ। ਬਾਕੀ ਦੁੱਧ ਹੁੰਦਾ ਸੇਵਾ ਦਾ, ਕਿਸੇ ਵੀਰ ਨੇ ਵੱਧ ਕਰ ਲਈ ਤਾਂ ਜਿੰਨਾ ਮਰਜ਼ੀ ਲੈ ਲੇ। ਬਸ ਕੋਈ ਗੱਲ ਨਹੀਂ ਵੀਰ, ਬੰਨ੍ਹ ਲਈ। ਕਿਸੇ ਵੀਰ ਨੇ ਦੰਦ ਚੈੱਕ ਕਰਨੇ ਹੋਣ ਤੇ ਬਾਈ ਦੇ ਘਰੇ ਆ ਕੇ ਚੈੱਕ ਕਰ ਸਕਦਾ।
ਇੱਧਰ ਆ ਜਾ ਇੱਧਰ।
ਮੂੰਹ ਤੋਂ ਚਾਰ ਦੰਦ ਆ ਜੀ। ਮੁੱਲ ਬਾਈ ਇਹਦਾ ਜਾਇਜ਼ ਆ ਜੀ?
ਮੁੱਲ ਬਾਈ ਜੀ ਇਹਦਾ 45,000 ਚੋਂ ਮਾਣ ਤਾਣ ਕਰ ਦਿਆਂਗੇ।
ਮੁੱਲ ਜਮਾ ਜਾਇਜ਼ ਆ ਜੀ, 45,000 ਚੋਂ ਮਾਣ ਤਾਣ ਕਰ ਦਾਂਗੇ। ਜਿੱਦੇ ਤਿਆਰ ਹੋਊਗੀ ਤੇ ਉਹਦੇ ਤਾਂ ਬਾਈ ਮੁੱਲ ਹੋਰ ਹੀ ਹੋਣਾ, ਕਿਉਂਕਿ ਬਰੀਡ ਵਾਈਜ਼ ਬਹੁਤ ਚੰਗੀ ਆ ਕਰਮ ਵਾਲੀ।
ਹਾਈਟ ਵੀ ਬਹੁਤ ਆਈ ਬੱਚੀ ਦੀ।
ਹਾਈਟ ਵੀ ਲਗਭਗ 5 ਤੋਂ ਬਾਹਰ ਹੋਊ।
ਜੀ ਵੀਰੇ।
ਅੱਜ 5 ਤੋਂ ਬਾਹਰ ਆ, ਹਜੇ ਤਾਂ ਕਰਮ ਵਾਲੀ ਨੇ ਕੱਦ ਕਰਨਾ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ 10 ਦਿਨ ਦੀ ਕੱਚੀ ਹੈ ਜੀ ਹਜੇ।
ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ ਇਹਦਾ।
ਠੀਕ ਆ ਜੀ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਦੂ ਵੀਰੇ ਤੁਸੀਂ 15 ਕਿਲੋ।
ਥਣਾਂ ਦੀ ਓਕੇ ਆ ਜੀ?
ਓਕੇ ਜੀ, ਓਕੇ।
ਸੀਲ ਸਲੱਗ ਵੀ ਪੂਰੀ ਹੈ ਜੀ?
ਪੂਰੀ ਹੈ ਜੀ, ਪੂਰੀ ਹੈ।
ਠੀਕ ਹੈ ਜੀ। ਸੂਆ ਦੂਜਾ, ਤੋਰ ਕੇ ਦਿਖਾ ਦੀ ਵੀਰ। ਡੇਟ ਮੁਤਾਬਕ ਦਿਨ 10 ਪਏ ਆ, ਕ੍ਰੋਸ ਦਾ ਅੰਗ ਆ ਜੀ, ਗਰਮੀਆਂ ਦਾ ਤੋਹਫਾ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਜੀ, ਡੇਟ ਮੁਤਾਬਕ ਦਿਨ 10 ਪਏ ਆ, ਬਾਕੀ ਕ੍ਰੋਸ ਦਾ ਅੰਗ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਆ, ਹਵਾਨੇ 'ਚ ਵਲ ਢਿੱਲਾਂ ਬਹੁਤ ਪਈਆਂ ਨੇ, ਸੀਲ ਸਲੱਗ ਕਰਮਾਂ ਵਾਲੀ ਪੂਰੀ ਆ। ਇੱਕ ਮਾੜੀ ਜੀ ਬੂਬੀ ਜੀ ਆ ਬਾਈ ਵੈਸੇ ਹੀ ਇਹ?
ਨਹੀਂ ਨਹੀਂ ਵੀਰੇ, ਉਹ ਨਹੀਂ ਚੱਲਦੀ।
ਵੈਸੇ ਹੀ ਆ ਮਾੜੀ ਜੀ ਛੋਟੀ ਜਿਹੀ, ਚੱਲਦੀ ਨੀਗੀ।
ਚਲੋ ਜੀ, ਹਾਂਜੀ।
ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਵੀਰ ਕਈ ਵਾਰ 100 ਕਿਲੋਮੀਟਰ ਤੋਂ ਵੀ ਚੱਲ ਕੇ ਆਉਂਦਾ ਹੁੰਦਾ।
ਸੀਲ ਬਹੁਤ ਆ ਜੀ।
ਬਾਕੀ ਦਰਮਿਆਨੀ ਹਾਈਟ ਆ, ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ ਜੀ।
ਸੋਹਣਾ ਗੁਲਾਬੀ ਥਣ ਆ, 15-16 ਕਿਲੋ ਕੋਈ ਬਾਹਲਾ ਨਹੀਂਗਾ। ਇਹਦਾ ਮੁੱਲ ਬਾਈ?
ਮੁੱਲ ਬਾਈ ਇਹਦਾ 35,000 ਚੋਂ 100 ਰੁਪਇਆ ਮਾਣ ਹੋਣਾ ਬਸ।
ਫਿਕਸ ਹੀ ਹੈ ਜੀ।
ਫਿਕਸ ਹੀ ਹੈ, ਫਿਕਸ ਹੀ। ਮੁੱਲ ਚਾਹੇ 45 ਕਰਾ ਲਓ, 50 ਕਰਾ ਲਓ, 35,000 ਚੋਂ 100 ਰੁਪਇਆ ਛੱਡਣਾ।
ਠੀਕ ਹੈ ਜੀ, ਜਮਾ ਫਿਕਸ ਮੁੱਲ ਤੇ ਜਮਾ ਜਾਇਜ਼ ਮੁੱਲ ਆ। 35,000 ਚੋਂ ਬਾਈ ਕਹਿੰਦਾ 100 ਹੀ ਛੱਡਣਾ, ਕੋਈ 30 ਵਾਲਾ ਫੋਨ ਨਾ ਲਾਵੇ ਜੀ।
ਨਾ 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 ਜੀ, 30 32 ਵਾਲਾ ਬਾਈ ਕੋਈ ਫੋਨ ਨਾ ਲਾਵੇ ਜੀ, ਐਵੇਂ ਟਾਈਮ ਨਾ ਖਰਾਬ ਕਰਨ, ਨਾਲੇ ਆਪਣਾ ਨਾਲੇ ਆਪਦਾ।
ਠੀਕ ਆ ਜੀ, ਸਹੀ ਗੱਲ ਆ ਜੀ।
ਠੀਕ ਹੈ ਜੀ।
ਜਮਾ ਫਿਕਸ ਮੁੱਲ ਆ, 35,000 ਰੁਪਏ ਚ 100 ਰੁਪਏ ਛੋੜ ਹੀ ਹੋਣੀ ਆ। ਵੀਡੀਓ ਧਿਆਨ ਨਾਲ ਚੈੱਕ ਕਰ ਲਿਓ। ਬਾਈ ਕਹਿੰਦਾ 30 32 ਵਾਲਾ ਫੋਨ ਨਾ ਲਾਵੇ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ, ਆ ਕੇ ਤਸੱਲੀ ਬਾਈ ਦੇ ਘਰੇ ਕਰ ਲਿਓ ਜੀ। ਅੱਗੇ ਬਾਈ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਜੀ ਤੇ 10 ਦਿਨ ਬਾਕੀ ਹੈ ਵੱਛੀ ਦੇ ਹਜੇ।
ਠੀਕ ਹੈ ਜੀ। ਕਿੰਨਾ ਪਾਜੂ ਦੁੱਧ ਜੀ?
ਦੁੱਧ ਪਾਉ ਵੀਰੇ 25 25 ਤੋਂ ਪਲੱਸ।
ਠੀਕ ਹੈ ਜੀ। ਤੇ ਟੀਕਾ ਪਤਾ ਬਾਈ ਕਿਹੜਾ ਲੱਗਿਆ ਇਹਦੇ?
ਨਹੀਂ ਯਾਰ ਵੀਰੇ, ਨਹੀਂ ਯਾਰ,
ਇਹਦਾ ਰਿਕਾਰਡ ਹੈ ਨਹੀਂਗਾ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਪੂਰੇ ਹੈਵੀ ਬੋਡੀ weight ਦੀ, ਚੰਗਾ ਵਜਨ ਵਜੂਦ ਆ, ਸੂਆ ਦੂਜਾ। ਡੇਟ ਮੁਤਾਬਕ ਕਿੰਨਾ ਦਿਨ ਪਏ ਬਾਈ?
10 ਦਿਨ ਬਾਕੀ ਹੈ ਵੀਰੇ ਹਜੇ।
10 ਦਿਨ ਬਾਕੀ ਪਏ ਆ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ।
ਤੇ ਸੀਲ ਸਲੱਗ ਬਹੁਤ ਜ਼ਿਆਦਾ ਆ ਜੀ, ਲਓ
ਹਵਾਨਾ ਸੋਹਣਾ ਜੀ, ਸੀਲ ਸਲੱਗ ਪੂਰੀ ਆ, ਚਾਰ ਹੀ ਥਣ ਆ, ਗੈਪ ਤੇ ਲੱਗਿਆ। ਥਣਾਂ ਦਾ ਸਾਈਜ਼ ਵੀ ਬਈ ਸੋਹਣਾ, ਨਿਖੜਮਾ ਥਣ, ਹੱਥੀ ਚਵਾਈ ਵਾਲਾ।
ਝੋਲੀ ਬਹੁਤ ਚੰਗੀ ਹੈ ਜੀ। ਲਓ
ਬਾਕੀ ਝੋਲੀ ਬਹੁਤ ਚੰਗੀ ਆ, ਦੇਖ ਸਕਦੇ ਹੋ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਸਾਰੀਆਂ, ਕਰਮ ਵਾਲੀ ਨੇ ਕੱਢ ਕੇ ਸੂਣਾ। ਵਜਨ ਵਜੂਦ ਦੀ ਵੀ ਪੂਰੀ ਹੈ, ਕੋਈ ਲਿੱਸੀ ਨਹੀਂ ਫਿੱਕੀ ਨਹੀਂ। 24-25 ਕਿਲੋ ਦੁੱਧ ਬਾਈ 10 ਦਾ ਪਾ ਜੂਗੀ, ਕੋਈ ਬਾਹਲਾ ਵੀ ਨਹੀਂ। ਵੱਡੀ ਆ ਗਾਂ ਜੀ, ਕੋਈ ਛੋਟੀ ਨਹੀਂ।
ਬਾਈ ਆਰਾਮ ਨਾਲ ਪਾਉ 24 25 ਕਿਲੋ ਤੋਂ ਬਾਹਲਾ ਨਹੀਂ ਇਹਦੇ ਜੀ।
ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ, ਨੇੜੇ ਤੋਂ ਦਿਖਾ ਦਿੰਨਾ ਜੀ। ਬਾਕੀ ਮਿਲਕਵੇਨ ਪੂਰੀ ਸਟਰੋਂਗ ਹੁੰਦੀ ਹੈ, ਸੀਲ ਸਲੱਗ ਦਾ ਚਾਹੇ ਜਵਾਕ ਚੋਈ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਇਹਦਾ ਮੁੱਲ ਬਾਈ?
ਇਹ ਬਾਈ 75,000 ਚੋਂ ਛੋੜ ਛੱਪਾ ਹੀ ਹੋਣਾ ਜੀ।
ਛੋੜੀ। ਠੀਕ ਹੈ ਜੀ, ਜਮਾ ਫਿਕਸ ਮੁੱਲ ਆ ਜੀ। 75,000 ਚੋਂ ਛੋੜ ਛੱਪਾ ਹੀ ਹੋਣਾ ਖੁਸ਼ੀ ਨਾਮੇ। ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਅੱਗੇ ਬਾਈ ਨਗੀਨਾ ਪੀਸ, ਸੂਆ ਕਿੰਨਵਾਂ ਜੀ?
ਇਹ ਪਲੂਣ ਵੱਛੀ ਹੈ ਵੀਰੇ, ਚਾਰ ਦੰਦ ਆ ਇਹ ਜੀ ਵੀਰੇ।
ਮੂੰਹ ਤੋਂ ਚਾਰ ਦੰਦ ਦਾ। ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰੇ ਇਹ ਮੰਨ ਕੇ ਚਲੋ 2-4 ਦਿਨ ਕੱਢ ਜੂਗੀ।
ਕਿੰਨਾ ਪਾਜੂ ਦੁੱਧ?
ਦੁੱਧ ਪਾ ਦੂ ਵੀਰੇ ਵੱਛੀ 25 ਤੋਂ ਪਲੱਸ।
ਠੀਕ ਆ ਜੀ, ਹਵਾਨਾ ਬਹੁਤ ਸੋਹਣਾ। ਇੱਕ ਜੀ ਆ ਮਾੜੀ ਜਿਹੀ ਇਹਦੀ ਸ਼ਾਖ ਆ, ਸਰਾਖ ਤਾਂ ਹੈ ਨਹੀਂ ਜੀ?
ਨਹੀਂ ਨਹੀਂ, ਇਹ ਨਹੀਂ ਚੱਲਦੀ ਵੀਰੇ।
ਇਹ ਜੀ ਨਹੀਂ ਚੱਲਦਾ। ਠੀਕ ਆ, ਹਵਾਨਾ ਬਹੁਤ ਸੋਹਣਾ, ਤੋਰ ਕੇ ਦਿਖਾ ਦੀ ਵੀਰ। ਗਾਂ ਨੂੰ ਤੁਰਨ 'ਚ ਵੀ ਪ੍ਰੋਬਲਮ ਆ ਰਹੀ ਆ, ਐਡਾ ਵੱਡਾ ਹਵਾਨਾ ਗਾ। ਥਣ ਬਹੁਤ ਚੰਗਾ ਲੱਗਿਆ ਵਾ, ਰੰਗ ਪ੍ਰਿੰਟ ਦੀ ਪੂਰੀ ਸਾਫ ਆ, ਦੇਖ ਸਕਦੇ ਹੋ ਤੁਸੀਂ।
ਆ ਜਾ ਪੁੱਤ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ, ਨੇੜੇ ਤੋਂ ਚੈੱਕ ਕਰਾ ਦਿੰਨਾ। ਬਾਕੀ ਬਾਈ ਕਹਿੰਦਾ 2-4 ਦਿਨ ਹਜੇ ਡੇਟ ਮੁਤਾਬਕ ਪਏ ਆ, ਉਦੋਂ ਤੱਕ ਤਾਂ ਗਾਂ ਨੂੰ ਬਹਿਣ 'ਚ ਵੀ ਪ੍ਰੋਬਲਮ ਆ ਜਾਣੀ ਆ ਜੀ, ਕਹਿਣ ਦੀ ਗੱਲ ਨਹੀਂ।
ਲਓ ਜੀ,
ਚੈੱਕ ਕਰੋ, ਰੀਜਨਲ ਚਾਰ ਦੰਦ ਆ ਜੀ। ਇਹਦਾ ਮੁੱਲ ਬਾਈ?
ਮੁੱਲ ਵੀਰੇ 72,000 ਦੀ ਦੇ ਦਾਂਗੇ ਵੱਛੀ,
ਜੇ ਜੋੜਾ ਲੈ ਲੂ ਜੀ ਕੋਈ?
ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ ਜੀ, 72,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।